ਜਿਨ੍ਹਾਂ ਦੇ ਯਾਰ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਲਾਈਵ ਲਾਈਵ ਖੇਡ ਰਹੇ ਆ। ਉਹ ਉਹਨੂੰ ਹੀ ਯਾਰ ਗੈਂਗਲੈਂਡ ਹੀ ਬਣਾ ਰੱਖਿਆ ਲੁਧਿਆਣੇ ਹੀ ਉਹ ਦੋ ਜਣਿਆਂ ਨੇ, ਹਨਾ। ਉਹ ਉੱਥੇ ਹੀ ਲਾਈਵ ਹੋਈ ਜਾਂਦੇ ਆ। ਉਹ ਇੱਕ ਉਹ ਗੈਂਡਾ ਜਿਹਾ, ਇੱਕ ਉਹ ਹੈ, ਪਤਾ ਨਹੀਂ ਕੀ ਉਹ ਸਮਝਦੇ ਕੀ ਹੈ ਯਾਰ ਆਪਣੇ ਆਪ ਨੂੰ, ਹਨਾ, ਕੀ ਹੈ ਉਹ। ਉਹ ਜਦੋਂ ਖੋਲੋ ਉਹ ਲਾਈਵ ਹੋਇਆ ਹੁੰਦਾ, ਉਧਰੋਂ ਉਹ ਲਾਈਵ ਹੋਇਆ ਹੁੰਦਾ, ਕੀ ਹੀ ਮੈਨੂੰ ਸਮਝ ਨਹੀਂ ਆਉਂਦੀ। ਉਹ ਯਾਰ ਕੀ ਜੇ ਕੋਈ ਕੱਟਾ ਕੱਟੀ ਹੈ ਤਾਂ ਕੱਢ ਲਓ, ਉਹੋ ਜਿਹੇ ਪੱਤਰ ਖਤਮ ਨਹੀਂ ਹੋਇਆ। ਉਹਨਾਂ ਸਿਆਣਾ ਬਿਆਣਾ ਮਖੂ ਵੀ ਉਹਨਾਂ ਦੇ ਵਿੱਚ ਆ ਗਿਆ ਲੁਧਿਆਣੇ ਵਾਲੇ, ਉਹ ਛਤਰ ਮੁਰਗਿਆਂ ਦੇ, ਉਹ ਛਤਰ ਮੁਰਗ ਨਹੀਂ, ਉਹ ਜਿਹੜੇ ਗੈਂਗਲੈਂਡ ਬਣਾਈ ਬੈਠੇ ਸੀ ਲੁਧਿਆਣੇ ਨੂੰ, ਉਹਨਾਂ ਦੇ ਵਿੱਚ ਮਖੂ ਵੀ ਆ ਗਿਆ, ਮਖੂ ਵੀ ਉਹਨਾਂ ਦੇ ਵਿੱਚ ਆ ਗਿਆ। ਉਹ ਸਾਰੇ ਵਿਊਆਂ ਦੇ ਚੱਕਰਾਂ 'ਚ ਹੀ ਪਏ ਹੋਏ ਆ ਯਾਰ, ਹਨਾ। ਤੇ ਉਹ ਮੈਨੂੰ ਸਮਝ ਨਹੀਂ ਆਉਂਦੀ, ਉਹ ਕੀ ਦੋਰਾਹੇ ਉਹ ਰਹਿੰਦਾ ਤੇ ਉਹ ਲੁਧਿਆਣੇ ਰਹਿੰਦਾ, ਤੇ ਕੀ ਦਸ ਮਿੰਟਾਂ ਦੀ ਵਾਟ ਆ ਤੇ ਕੱਟਾ ਕੱਟੀ ਕੱਢ ਲੋ, ਕੀ ਹੋਣਾ। ਤੇ ਉਦੋਂ ਬਾਅਦ ਹੁਣ ਤੇ ਤੂੰ ਦੂਜਿਆਂ ਨੂੰ ਕੀ ਦੱਸਦੀ ਆ ਬਈ? ਜੇ ਮੁੰਡੇ ਕੋਲੇ ਕੁੜੀ ਆਊਗੀ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ, ਤੇ ਹੁਣ ਪੋਡਕਾਸਟ ਕਰਦੀ ਫਿਰਦੀ ਆ ਤੇ ਨਹੀਂ ਰੱਖਣੀ ਅਗਲੇ ਨੇ, ਠੀਕ ਹੈ। ਤੇ ਉਹ ਉਹਦਾ ਵੀ ਇਹੀ ਕੰਮ ਆ, ਉਹ ਚੱਲੀ ਜਾਂਦਾ ਕੰਮ, ਉਹ ਬੰਦ ਹੋਇਆ। ਹੁਣ ਜਮਾਂ ਹੀ ਸ਼ਰਮ ਲਹਿ ਗਈ, ਉਹ ਖੇੜੀ ਵਾਲੇ ਬਾਬੇ ਨੂੰ ਯਾਰ ਕੁੱਟਤਾ ਉਹਨਾਂ ਨੇ। ਤੇ ਹੁਣ ਯਾਰ ਚੰਗੇ ਚੰਗੇ ਪੱਤਰਕਾਰ ਜਿਹੜੇ ਵਧੀਆ ਮੁੰਡੇ ਸੀ ਨਾ, ਉਹ ਉਧਰ ਤੁਰੇ ਖੜੇ ਆ ਯਾਰ ਤਿੰਨ ਚਾਰ ਦਿਨ। ਤੇ ਜਾਂ ਫਿਰ ਉਹ ਭਵਿੱਖਬਾਣੀਆਂ ਵਾਲਾ ਚੱਲਿਆ ਹੋਇਆ, ਉਹਨਾਂ ਕੋਲੇ ਚੱਲ ਜਾਣਗੇ ਮਾਈਕ ਲੈ ਕੇ, ਹਨਾ, ਵੀ ਭਵਿੱਖਬਾਣੀਆਂ ਕਰ ਦੋ। ਉਹ ਯਾਰ ਦੱਸੋ, ਤੁਸੀਂ ਮੇਰੇ ਕੋਲੇ ਆ ਜਿਓ, ਮੈਂ ਕਰ ਦੂੰ ਭਵਿੱਖਬਾਣੀਆਂ ਤੁਹਾਨੂੰ, ਮੈਂ ਦੱਸੂ ਗਿੱਦੜਬਾਹੇ ਤੋਂ ਕੌਣ ਜਿੱਤਦਾ। ਛਾਲ ਨਾ ਛਾਲ ਲੱਗੇ ਕਹਿੰਦੇ ਘੁੰਮਦਿਆਂ ਦੀ, ਮੈਂ ਦੱਸੂ। ਉਹ ਨਾ ਮੈਂ ਤੁਹਾਨੂੰ ਦੱਸਦਾ, ਜਿਹੜੇ ਕਹਿੰਦੇ ਸੀ ਨਾ ਵੀ ਅਸੀਂ ਭਵਿੱਖਬਾਣੀਆਂ ਕਰਦੇ ਆਂ, ਹੁਣ ਉੱਥੇ ਗਿੱਦੜਬਾਹੇ ਦੇ ਵਿੱਚ ਆਹ ਸਥਿਤੀ ਹੋਈ ਪਈ ਆ, ਜਿਵੇਂ ਆਬੀ ਉਹ ਇੱਕ ਉਹ ਤੁਸੀਂ ਵੇਖਿਆ ਹੋਣਾ ਟੈਟੂਆਂ ਜਿਹੇ ਵਾਲਾ ਉਹ ਸ਼ਤਰਮੁਰਗ ਜਾ, ਤੇ ਇੱਕ ਉਹਦੀ ਉਹ ਚੰਗੇ ਭਲੇ ਵਧੀਆ ਚੈਨਲ ਤੇ ਉਹ ਲਿਆ ਕੇ ਤੇ ਬਿਠਾ ਕੇ ਤੇ ਉਹਨਾਂ ਦੇ ਪੋਡਕਾਸਟ ਕਰੀ ਜਾਂਦੇ ਆ। ਉਹ ਯਾਰ ਤੁਸੀਂ ਵਧੀਆ ਸਾਂਝ ਪਾਓ, ਤੁਹਾਡੇ ਕੋਲੇ ਵਧੀਆ ਪਲੇਟਫਾਰਮ ਹੈ, ਵਧੀਆ ਤੁਹਾਡੇ ਲੋਕ ਜੁੜੇ ਹੋਏ ਆ ਤੁਹਾਡੇ ਨਾਲ, ਤੁਸੀਂ ਯਾਰ ਆਹ ਕੁਛ ਪਰੋਸ ਰਹੇ ਹੋ, ਕੁਛ ਨਾ ਕੁਛ ਸ਼ਰਮ ਕਰੋ ਯਾਰ। ਪੰਜਾਬ ਨੂੰ ਤੁਹਾਡੀ ਦੇਣ ਚੰਗੀ ਹੋਣੀ ਚਾਹੀਦੀ ਹੈ, ਹਨਾ। ਉਹ ਹਜੇ ਉਹਨਾਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਪੰਜਾਬ ਸਾਰਾ ਚੜ੍ਹਦੀ ਕਲਾ 'ਚ ਰਵੇ। ਬੜੇ ਟਾਈਮ ਬਾਅਦ ਆਪਾਂ ਵੀਡੀਓ ਲੈ ਕੇ ਆਏ ਹਾਂ, ਹਨਾ। ਮੈਂ ਪਿੰਡ ਆਇਆ ਹੋਇਆ ਸੀਗਾ, ਆਪਣੇ ਕੋਲੇ ਮਾਈਕ ਨਹੀਂ ਹੈਗਾ, ਮਾਈਕ ਤੋਂ ਬਿਨਾਂ ਹੀ ਆਪਾਂ ਸਾਂਝ ਪਾਵਾਂਗੇ, ਵਿਚਾਰਾਂ ਦੀ ਸਾਂਝ ਹੋਊ। ਮੇਰੇ ਨਾਲ ਹੋਰ ਕੋਈ ਬੰਦਾ ਨਹੀਂ ਹੈਗਾ ਜੁੜਨ ਵਾਲਾ, ਜਿਹੜਾ ਕਿ ਆਪਾਂ ਗੱਲ ਕਰਨੀ ਸੀਗੀ ਪੰਜਾਬ ਦੇ ਮੁੱਦਿਆਂ ਤੇ ਕਰਨੀ ਸੀਗੀ।
ਮੁੱਦੇ ਉਹ ਆ ਯਾਰ, ਜਦੋਂ ਸੋਸ਼ਲ ਮੀਡੀਆ ਖੋਲ੍ਹਦੇ ਆ, ਇੱਦਾਂ ਦੇ ਮੁੱਦੇ ਆ ਜਿਨ੍ਹਾਂ ਨੂੰ ਵੇਖਣਾ ਪਸੰਦ ਨਹੀਂ ਕਰਦੇ। ਤਾਂ ਜਿਹੜੀ ਅੱਜ ਦੀ ਜਵਾਨੀ ਹੈ, ਉਹ ਜਣਾ ਖਣਾ ਹੀ ਮਾਈਕ ਲੈ ਕੇ, ਬਿਨਾਂ ਸ਼ਾਇਦ ਉਹਨਾਂ ਕੋਲੇ ਪਤਾ ਨਹੀਂ ਕਿ ਪੱਤਰਕਾਰੀ ਦੀ ਉਹਨਾਂ ਕੋਲੇ ਕੋਈ ਡਿਗਰੀ ਹੈ ਜਾਂ ਨਹੀਂ ਹੈ, ਤਾਂ ਜਿਹੜੇ ਮੁੱਦੇ ਜਿਨ੍ਹਾਂ ਦੀ ਗੱਲ ਕਰਨਾ ਵੀ ਮੈਂ ਮੁਨਾਸਿਬ ਨਹੀਂ ਸਮਝਦਾ, ਉਹਨਾਂ ਮੁੱਦਿਆਂ ਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਵਰਤਿਆ ਜਾ ਰਿਹਾ, ਯੂਜ਼ ਕੀਤਾ ਜਾ ਰਿਹਾ ਇੱਕ ਵਿਊਆਂ ਦੀ ਖਾਤਰ। ਤਾਂ ਬਹੁਤ ਜ਼ਿਆਦਾ ਉਹਨਾਂ ਦੀ ਗੱਲ ਕਰੀਏ, ਜਿਨ੍ਹਾਂ ਵਿੱਚੋਂ ਇੱਕ ਪਹਿਲਾਂ ਮੁੱਦਾ ਚੱਲਿਆ ਲੁਧਿਆਣੇ ਦੇ ਦੋ ਜਾਣੇ, ਜਿਨ੍ਹਾਂ ਦੇ ਯਾਰ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਲਾਈਵ ਲਾਈਵ ਖੇਡ ਰਹੇ ਆ। ਉਹ ਉਹਨੂੰ ਯਾਰ ਗੈਂਗਲੈਂਡ ਹੀ ਬਣਾ ਰੱਖਿਆ ਲੁਧਿਆਣੇ ਹੀ ਉਹ ਦੋ ਜਣਿਆਂ ਨੇ, ਹਨਾ। ਉਹ ਉੱਥੇ ਹੀ ਲਾਈਵ ਹੋਈ ਜਾਂਦੇ ਆ। ਉਹ ਇੱਕ ਉਹ ਗੈਂਡਾ ਜਿਹਾ, ਇੱਕ ਉਹ ਹੈ, ਪਤਾ ਨਹੀਂ ਕੀ ਉਹ ਸਮਝਦੇ ਕੀ ਹੈ ਯਾਰ ਆਪਣੇ ਆਪ ਨੂੰ, ਹਨਾ, ਕੀ ਹੈ ਉਹ। ਉਹ ਜਦੋਂ ਖੋਲੋ ਉਹ ਲਾਈਵ ਹੋਇਆ ਹੁੰਦਾ, ਉਧਰੋਂ ਉਹ ਲਾਈਵ ਹੋਇਆ ਹੁੰਦਾ, ਕੀ ਹੀ ਮੈਨੂੰ ਸਮਝ ਨਹੀਂ ਆਉਂਦੀ। ਉਹ ਯਾਰ ਕੀ ਜੇ ਕੋਈ ਕੱਟਾ ਕੱਟੀ ਹੈ ਤਾਂ ਕੱਢ ਲਓ, ਉਹੋ ਜਿਹੇ ਪੱਤਰਕਾਰ ਆ ਯਾਰ ਸੋ ਜਿਹੜੇ ਉਹਨਾਂ ਨਾਲ ਇੰਟਰਵਿਊਆਂ ਕਰਦੇ ਆ, ਤੇ ਉਹ ਜਿਹੜਾ ਕੋਈ ਇੱਕ ਉਹਦੇ ਕੋਲ ਜਾ ਵੜਦਾ, ਇੱਕ ਉਹਦੇ ਕੋਲ ਜਾ ਵੜਦਾ, ਪੋਡਕਾਸਟ ਜਣੇ ਖਣੇ ਨੇ ਖੋਲ੍ਹ ਰਿਹਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀਹਾਂ ਦੇ ਚੱਕਰਾਂ 'ਚ ਯਾਰ। ਪੰਜਾਬ ਦੇ ਬਹੁਤ ਮੁੱਦੇ ਆ, ਬਹੁਤ ਬਹੁਤ ਮੁੱਦੇ ਆ ਬਾਈ, ਇੰਨੇ ਮੁੱਦੇ ਆ ਨਾ, ਉੱਥੇ ਕੋਈ ਨਹੀਂ ਜਾਂਦਾ, ਵੀਹਾਂ ਦੇ ਚੱਕਰਾਂ 'ਚ ਇਹਨਾਂ ਕੋਲੇ ਜਾ ਵੜਦੇ ਆ, ਠੀਕ ਹੈ। ਫਿਰ ਉਹ ਇੱਕ ਉਹ ਤੁਸੀਂ ਵੇਖਿਆ ਹੋਣਾ ਟੈਟੂਆਂ ਜਿਹੇ ਵਾਲਾ, ਉਹ ਸ਼ਤਰਮੁਰਗ ਜਿਹਾ, ਤੇ ਇੱਕ ਉਹਦੀ ਉਹ ਚੰਗੇ ਭਲੇ ਵਧੀਆ ਚੈਨਲ ਤੇ ਉਹ ਲਿਆ ਕੇ ਤੇ ਬਿਠਾ ਕੇ ਤੇ ਉਹਨਾਂ ਦੇ ਪੋਡਕਾਸਟ ਕਰੀ ਜਾਂਦੇ ਆ। ਉਹ ਯਾਰ ਤੁਸੀਂ ਵਧੀਆ ਸਾਂਝ ਪਾਓ, ਤੁਹਾਡੇ ਕੋਲੇ ਵਧੀਆ ਪਲੇਟਫਾਰਮ ਹੈ, ਵਧੀਆ ਤੁਹਾਡੇ ਲੋਕ ਜੁੜੇ ਹੋਏ ਆ ਤੁਹਾਡੇ ਨਾਲ, ਤੁਸੀਂ ਯਾਰ ਆਹ ਕੁਛ ਪਰੋਸ ਰਹੇ ਹੋ, ਕੁਛ ਨਾ ਕੁਛ ਸ਼ਰਮ ਕਰੋ ਯਾਰ। ਪੰਜਾਬ ਨੂੰ ਤੁਹਾਡੀ ਦੇਣ ਚੰਗੀ ਹੋਣੀ ਚਾਹੀਦੀ ਹੈ, ਹਨਾ। ਉਹ ਹਜੇ ਉਹਨਾਂ ਦਾ ਖਤਮ ਨਹੀਂ ਹੋਇਆ, ਉਹਨਾਂ ਸਿਆਣਾ ਬਿਆਣਾ ਮਖੂ ਵੀ ਉਹਨਾਂ ਦੇ ਵਿੱਚ ਆ ਗਿਆ ਲੁਧਿਆਣੇ ਵਾਲੇ ਉਹ ਛਤਰ ਮੁਰਗਿਆਂ ਦੇ, ਉਹ ਛਤਰ ਮੁਰਗ ਨਹੀਂ, ਉਹ ਜਿਹੜੇ ਗੈਂਗਲੈਂਡ ਬਣਾਈ ਬੈਠੇ ਸੀ ਲੁਧਿਆਣੇ ਨੂੰ, ਉਹਨਾਂ ਦੇ ਵਿੱਚ ਮਖੂ ਵੀ ਆ ਗਿਆ, ਮਖੂ ਵੀ ਉਹਨਾਂ ਦੇ ਵਿੱਚ ਆ ਗਿਆ। ਉਹ ਸਾਰੇ ਵਿਊਆਂ ਦੇ ਚੱਕਰਾਂ 'ਚ ਹੀ ਪਏ ਹੋਏ ਆ ਯਾਰ, ਹਨਾ। ਤੇ ਉਹ ਮੈਨੂੰ ਸਮਝ ਨਹੀਂ ਆਉਂਦੀ, ਉਹ ਕੀ ਦੋਰਾਹੇ ਉਹ ਰਹਿੰਦਾ ਤੇ ਉਹ ਲੁਧਿਆਣੇ ਰਹਿੰਦਾ, ਤੇ ਕੀ ਦਸ ਮਿੰਟਾਂ ਦੀ ਵਾਟ ਆ ਤੇ ਕੱਟਾ ਕੱਟੀ ਕੱਢ ਲੋ। ਕੋਈ ਨਹੀਂ ਕੱਟਾ ਕੱਟੀ ਕੱਢਦਾ। ਫੇਸਬੁੱਕ ਤੇ ਲਾਈਵ ਲਾਈਵ ਖੇਡਦੇ ਆ ਤੇ ਖੇਡ ਕੇ ਤੇ ਬਸ ਬੰਦ ਹੋ ਜਾਂਦੇ ਆ। ਉਹ ਡੇਲੀ ਪੋਸਟ ਵਾਲੇ ਵੀ ਉੱਥੇ ਰਹਿੰਦੇ ਆ ਤੇ ਦੂਜੇ ਵੀ ਉੱਥੇ ਰਹਿੰਦੇ ਆ, ਇੱਕ ਉਹਦੇ ਕੋਲ ਜਾ ਵੜਦਾ, ਪੋਡਕਾਸਟ ਵਾਲੇ ਉਹਦੇ ਕੋਲ ਜਾ ਵੜਦੇ ਆ, ਤੇ ਉਹ ਚੱਲੀ ਜਾਂਦਾ ਤੋਰੀ ਫੁਲਕਾ। ਤੇ ਗੱਲ ਉਹ ਨਹੀਂ ਯਾਰ, ਜਿਹੜੇ ਖੋਲਦੇ ਆ, ਵੇਖਦੇ ਆ, ਰੀਲਾਂ ਬਣਦੀਆਂ, ਉਹ ਚੱਲਦਾ, ਉਹ ਲੋਕਾਂ ਤੇ ਕੀ ਪ੍ਰਭਾਵ ਪੈਂਦਾ ਯਾਰ। ਕਦੇ ਉਹਦੀ ਜਨਾਨੀ ਦੀ ਵੀਡੀਓ ਆ ਗਈ, ਕਦੇ ਉਹਨੇ ਦਰਖਾਸਤ ਦੇਤੀ, ਕਦੇ ਮੈਂ ਤਾਂ ਹੈਰਾਨ ਆ ਯਾਰ। ਉੱਥੇ ਨਾ ਐਸਐਸਪੀ ਲੱਗੇ ਹੋਏ ਆ, ਬਹੁਤ ਮੈਂ ਬਹੁਤ ਧਾਕੜ ਐਸਐਸਪੀ ਆ ਕੁਲਦੀਪ ਚਹਿਲ, ਤੇ ਦੋਨਾਂ ਦੇ ਪਰਚਾ ਦਿੰਦੇ ਤੇ ਦਸ ਮਿੰਟ ਨਹੀਂ ਚੱਲਣਾ ਇਹਨਾਂ ਨੇ। ਐਡੇ ਧਾਕੜ ਐਸਐਸਪੀ ਆ ਕੁਲਦੀਪ ਚਾਹਲ, ਤੇ ਦਸ ਮਿੰਟਾਂ 'ਚ ਤੇ ਇਹ ਤਾਂ ਇਹਨਾਂ ਨੇ ਤਾਂ ਬੋਲਣਾ ਨਹੀਂ। ਤੇ ਨਾਲੇ ਉਹਨਾਂ ਨੇ ਕਿਹਾ ਹੋਇਆ ਜੇ ਕੋਈ ਹੇਟ ਸਪੀਚ ਕਰਦਾ ਤੇ ਮੈਂ ਪਰਚਾ ਦੇਵਾਂਗਾ। ਮੈਨੂੰ ਸਮਝ ਨਹੀਂ ਆਉਂਦੀ ਯਾਰ, ਹਜੇ ਤੱਕ ਉਹਨਾਂ ਤੇ ਪਰਚਾ ਕਿਉਂ ਨਹੀਂ ਹੋਇਆ? ਇਹਨਾਂ ਦਾ ਅਕਾਊਂਟ ਬੰਦ ਹੋਣੇ ਚਾਹੀਦੇ ਆ, ਬੈਨ ਹੋਣੇ ਚਾਹੀਦੇ ਆ ਯਾਰ, ਜਿਹੜੇ ਇਹ ਬੰਦੇ ਆ ਕੇ ਇੰਨਾ ਗੰਦ ਬਕਦੇ ਆ, ਗਾਲੋ ਗਾਲੀ ਹੁੰਦੇ ਆ ਆ ਕੇ, ਤੇ ਉਸ ਤੋਂ ਬਾਅਦ ਆ ਕੇ ਆਪਦਾ ਬਿਜ਼ਨਸ ਕਰਦੇ ਉਹਨਾਂ ਅਕਾਊਂਟਾਂ ਤੋਂ। ਪਹਿਲਾਂ ਫੇਮ ਖੱਟਦੇ ਆ, ਇੱਕ ਦੂਜੇ ਨਾਲ ਇਹ ਗੰਦੀ ਟਾਕ ਕਰਦੇ ਆ, ਲੜਾਈਆਂ ਕਰਦੇ ਆ, ਫਿਰ ਬਿਜ਼ਨਸ ਕਰਦੇ ਆ। ਤੁਸੀਂ ਸਮਝੋ, ਸਮਝਦੇ ਕਿਉਂ ਨਹੀਂ ਇਹਨਾਂ ਗੱਲਾਂ ਨੂੰ ਯਾਰ? ਸਮਝੋ, ਪਹਿਲਾਂ ਇਹ ਲੜਾਈਆਂ ਕਰਦੇ ਆ, ਫੇਮ ਖੱਟਦੇ ਆ, ਤੁਹਾਨੂੰ ਜੋੜਦੇ ਆ ਨਾਲ, ਫਿਰ ਪੋਡਕਾਸਟ ਕਰਦੇ ਆ, ਇੰਟਰਵਿਊ ਕਰਦੇ ਆ, ਫਿਰ ਇਹ ਆਪਦਾ ਬਿਜ਼ਨਸ ਕਰਦੇ ਆ। ਬਿਜ਼ਨਸ ਮਾਈਂਡਡ ਬੰਦੇ ਆ ਇਹ ਬਾਈ, ਕਦੇ ਨਹੀਂ ਲੜਨਗੇ, ਸਮਝਦੇ ਹੋ ਨਾ? ਜਿਹੜੇ ਬੰਦੇ ਯਾਰ ਆਪਦੀਆਂ ਜਨਾਨੀਆਂ ਨੂੰ ਲੈ ਆਉਂਦੇ ਆ, ਠੀਕ ਹੈ, ਉਹ ਬੰਦੇ ਯਾਰ ਤੁਸੀਂ ਸੋਚੋ ਵੀ ਕਿੱਡੇ ਗਿਰੇ ਹੋਏ ਹੋਣਗੇ, ਕਦੇ ਸੋਚਿਆ? ਫਿਰ ਉਸ ਤੋਂ ਬਾਅਦ ਉਹ ਆ ਗਏ ਯਾਰ ਇੱਕ ਆਪਣੇ ਇੱਥੋਂ ਹਰਿਆਣੇ ਦਾ ਮੁੰਡਾ ਤੇ ਇੱਕ ਉਹ ਕੁੜੀ, ਠੀਕ ਹੈ, ਉਹ ਪੋਡਕਾਸਟ ਕਰੀ ਜਾਂਦੀ ਹੈ। ਤੇ ਤੂੰ ਸ਼ਰਤਾਂ ਲਾ ਕੇ ਤੇ ਕੀ ਲੈਣ ਜਾਂਦੀ ਸੀ ਬਈ ਚੰਡੀਗੜ੍ਹੋਂ ਰਤੀਆ? ਕਿੱਥੇ ਆ ਹਰਿਆਣੇ 'ਚ, ਸਰਸੇ ਕੋਲੇ, ਕਿਉਂ ਜਾਂਦੀ ਸੀ? ਤੇ ਠੀਕ ਆ, ਮੁੰਡੇ ਕੋਲੇ ਕੁੜੀ ਆਊਗੀ, ਕੀ ਹੋਣਾ? ਤੇ ਉਦੋਂ ਬਾਅਦ ਹੁਣ ਤੇ ਤੂੰ ਦੂਜਿਆਂ ਨੂੰ ਕੀ ਦੱਸਦੀ ਆ ਬਈ? ਜੇ ਮੁੰਡੇ ਕੋਲੇ ਕੁੜੀ ਆਊਗੀ ਤੇ ਜਿਹੜਾ ਕੁਝ ਹੋਣਾ ਸੀ ਹੋ ਗਿਆ, ਤੇ ਹੁਣ ਪੋਡਕਾਸਟ ਕਰਦੀ ਫਿਰਦੀ ਆ ਤੇ ਨਹੀਂ ਰੱਖਣੀ ਅਗਲੇ ਨੇ, ਠੀਕ ਹੈ। ਤੇ ਉਹ ਉਹਦਾ ਵੀ ਇਹੀ ਕੰਮ ਆ, ਉਹ ਚੱਲੀ ਜਾਂਦਾ ਕੰਮ, ਉਹ ਬੰਦ ਹੋਇਆ। ਹੁਣ ਜਮਾਂ ਹੀ ਸ਼ਰਮ ਲਹਿ ਗਈ, ਉਹ ਖੇੜੀ ਵਾਲੇ ਬਾਬੇ ਨੂੰ ਯਾਰ ਕੁੱਟਤਾ ਉਹਨਾਂ ਨੇ। ਤੇ ਹੁਣ ਯਾਰ ਚੰਗੇ ਚੰਗੇ ਪੱਤਰਕਾਰ ਜਿਹੜੇ ਵਧੀਆ ਮੁੰਡੇ ਸੀ ਨਾ, ਉਹ ਉਧਰ ਤੁਰੇ ਖੜੇ ਆ ਯਾਰ। ਤਿੰਨ ਚਾਰ ਦਿਨਾਂ ਦਾ ਮੈਂ ਨਾ ਅੱਕ ਕੇ ਵੇਖ ਕੇ ਅੱਜ ਵੀਡੀਓ ਬਣਾਉਣ ਲੱਗਿਆ ਯਾਰ ਵੀ ਆ ਆ ਮਿਆਰ ਪੱਤਰਕਾਰੀ ਦਾ ਗਿਰ ਗਿਆ ਬਈ। ਇੰਨੇ ਮੁੱਦੇ ਆ ਨਾ, ਮੈਂ ਤੁਹਾਨੂੰ ਮੁੱਦੇ ਗਿਣਾਉਣ ਲੱਗ ਗਿਆ ਨਾ, ਜੇ ਆਹੀ ਪੱਤਰਕਾਰ ਮੇਰੇ ਨਾਲ ਬਹਿ ਜਾਣ, ਦਸ ਮਿੰਟ ਵੇਟ ਕਰ ਲੈਣ, ਦਸ ਮਿੰਟ ਹੀ ਪਤਾ ਲੱਗ ਜੂਗਾ। ਤੁਸੀਂ ਮੈਂ ਤੁਹਾਨੂੰ ਹੁਣ ਜਿਹੜੇ ਮੁੱਦੇ ਚੱਲ ਰਹੇ ਉਹਨਾਂ ਦੱਸ ਦੇਣਾ। ਗੰਦੇ ਨਾਲੇ ਦਾ ਮੁੱਦਾ, ਬੁੱਢਾ ਦਰਿਆ ਜਿਹੜਾ ਆਪਾਂ ਕਹਿੰਦੇ ਹਾਂ ਲੁਧਿਆਣੇ, ਵੇਰਕਾ ਖਤਮ ਹੋ ਰਿਹਾ, ਵੇਰਕਾ ਪੰਜਾਬ ਦਾ, ਠੀਕ ਹੈ, ਵੇਰਕਾ ਦੁੱਧ ਜਿੱਥੇ ਆਪਣਾ ਬਣਦਾ, ਖਤਮ ਹੋ ਰਿਹਾ ਵੇਰਕਾ। ਉਸ ਤੋਂ ਬਾਅਦ ਨਸ਼ੇ ਦਾ ਸਭ ਤੋਂ ਵੱਡਾ ਮੁੱਦਾ, ਨਸ਼ੇ ਦਾ, ਠੀਕ ਹੈ, ਨਸ਼ਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋ ਗਿਆ। ਹੋਰ ਯਾਰ ਬਹੁਤ ਜ਼ਿਆਦਾ ਮੁੱਦੇ ਆ ਪੰਜਾਬ ਦੇ ਵਿੱਚ ਜਿਹੜੇ ਆਪਾਂ ਸੋਚ ਵੀ ਨਹੀਂ ਸਕਦੇ। ਫਿਰ ਹੁਣੇ ਹੁਣੇ ਜਿਹੜੀ ਲੈਟਰ ਆਈ ਹੈ ਪੰਜਾਬ ਦੇ ਵਿੱਚ ਕਿ ਉਹਨਾਂ ਨੇ ਕਹਿਤਾ ਕਿ ਅਸੀਂ ਜਿਹੜੀਆਂ ਸੜਕਾਂ ਨਿਰਮਾਣ ਚੱਲ ਰਿਹਾ ਉਹ ਬੰਦ ਕਰ ਦਾਂਗੇ। ਕੋਈ ਡਿਬੇਟ ਨਹੀਂ ਹੋ ਰਹੀ, ਕੋਈ ਗੱਲ ਨਹੀਂ ਹੋ ਰਹੀ ਉਹਦੇ ਤੇ, ਕੋਈ ਪੱਤਰਕਾਰ ਉਹਦੇ ਤੇ ਕਿਸੇ ਨੂੰ ਸਵਾਲ ਨਹੀਂ ਕਰ ਰਿਹਾ, ਕੋਈ ਕਿਸਾਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ। ਮੁੱਖ ਮੰਤਰੀ ਨੇ ਕਿਸਾਨਾਂ ਨਾਲ ਹਜੇ ਤੱਕ ਮੁਲਾਕਾਤ ਨਹੀਂ ਕੀਤੀ। ਇਹ ਪੱਤਰਕਾਰਾਂ ਨੇ ਇਹ ਨਹੀਂ ਦੱਸਿਆ ਵੀ ਜਿਹੜੀ ਲੰਘੇ ਦਿਨ ਚੌਦਾਂ ਤਰੀਕ ਨੂੰ ਹੋਈ ਹੈ ਮੀਟਿੰਗ ਕੈਬਨਿਟ ਦੀ, ਉਹਦੇ ਵਿੱਚ ਕਿਹੜੇ ਮਤੇ ਪਾਸ ਹੋਏ ਆ, ਕੀ ਹੋਇਆ, ਕਿਸੇ ਨੇ ਕੁਝ ਨਹੀਂ। ਖੇੜੀ ਵਾਲੇ ਬਾਬੇ ਨੂੰ ਕੀ ਹੋ ਗਿਆ, ਉਹਨੂੰ ਪੁਲਿਸ ਚੱਕ ਕੇ ਲੈ ਗਈ, ਉਹਦੀ ਘਰ ਵਾਲੀ ਕਿੱਥੇ ਆ, ਉਹਦੀ ਸੱਸ ਨੇ ਕੀ ਕਹਿਤਾ, ਕਿੰਨੇ ਵਿਆਹ, ਇਹ ਕੋਈ ਮੁੱਦੇ ਆ ਯਾਰ?
ਇਹ ਇਹ ਸਭ ਕੁਝ ਸੋਸ਼ਲ ਮੀਡੀਆ ਜਦੋਂ ਮਰਜ਼ੀ ਖੋਲ ਲੋ ਯਾਰ, ਆਹੀ ਕੰਮ ਚੱਲ ਰਿਹਾ ਇਹਨਾਂ ਮੁੱਦਿਆਂ ਤੇ। ਜਣਾ ਖਣਾ ਇੱਕ ਲੈਂਦਾ ਦੋ ਮਾਈਕ ਤੇ ਪੋਡਕਾਸਟ, ਤੇ ਉਸ ਤੋਂ ਬਾਅਦ ਬਸ ਇੰਸਟਾਗ੍ਰਾਮ ਤੇ ਜਿਹੜੇ ਉਹ ਵਿਖਾਉਂਦੇ ਆ ਬਸ ਲੱਕ, ਤੇ ਉਹਨਾਂ ਦੇ ਪਿੱਛੇ ਚੱਲ, ਤੇ ਜੇ ਦੋ ਲੜ ਪਏ ਬੂਟਾਂ ਵਾਲੇ ਤੇ ਚੱਲ ਬਈ, ਠੀਕ ਹੈ। ਤੇ ਉਹ ਜਿਹੜੇ ਯਾਰ ਹੇਟ ਸਪੀਚ ਕਰਦੇ ਆ, ਮੈਂ ਤਾਂ ਹੈਰਾਨ ਆ, ਪੁਲਿਸ ਇਹਨਾਂ ਤੇ ਪਰਚਾ ਦੇਵੇ, ਇਹਨਾਂ ਨੂੰ ਧੱਕੇ ਅੰਦਰ। ਤੇ ਜਿਹੜੇ ਆ ਰੋਜ਼ ਲਾਈਵ ਹੋ ਕੇ ਗਾਲੋ ਗਾਲੀ ਹੁੰਦੇ ਆ, ਤੇ ਇਹ ਕੀ ਯਾਰ, ਜਿਹੜੇ ਛੋਟੇ ਮੁੰਡੇ ਅੱਜ ਕੱਲ ਹਰ ਇੱਕ ਦੇ ਹੱਥ 'ਚ ਮੋਬਾਈਲ ਆ, ਤੇ ਉਹ ਕੱਲ ਨੂੰ ਉਹ ਗਾਲੋ ਗਾਲੀ ਹੋਣਗੇ, ਉਹ ਕਹਿਣਗੇ ਇਹਨਾਂ ਨੂੰ ਕੁਝ ਨਹੀਂ ਕਹਿੰਦਾ ਕੋਈ ਤੇ ਅਸੀਂ ਵੀ ਹੁੰਨੇ ਆ। ਇਹ ਮੁੱਦੇ ਰਹਿ ਗਏ ਪੰਜਾਬ ਦੇ। ਪੰਜਾਬ ਪੰਜਾਬ ਦੇ ਤਾਂ ਮੁੱਦੇ ਹੀ ਬਹੁਤ ਆ। ਪਾਣੀ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ, ਦੱਸੋ ਮੈਨੂੰ ਕੀ ਹੈ? ਜਵਾਨੀ ਨੂੰ ਘਣ ਵਾਂਗੂ ਖਾ ਗਿਆ ਨਸ਼ਾ, ਡਰੱਗ ਸਭ ਤੋਂ ਵੱਡਾ ਮੁੱਦਾ ਹੈ ਇਸ ਟਾਈਮ, ਠੀਕ ਹੈ। ਤੇ ਪੱਤਰਕਾਰਾਂ ਨੂੰ ਸਮਝ ਨਹੀਂ ਆਉਂਦਾ ਯਾਰ ਕੀ ਹੋ ਗਿਆ। ਜਿਹੜੇ ਨੂੰ ਪੱਤਰਕਾਰੀ ਬਹੁਤ, ਪੱਤਰਕਾਰੀ ਨੂੰ ਆਪਾਂ ਥੰਮ ਸਮਝਦੇ ਹਾਂ, ਠੀਕ ਹੈ ਨਾ, ਵੀ ਆਪਣੇ ਥੰਮ ਸਮਝਿਆ ਜਾਂਦਾ, ਪੱਤਰਕਾਰੀ ਬਿਨਾਂ ਕੁਝ ਨਹੀਂ ਹੋ ਸਕਦਾ, ਤੇ ਪੱਤਰਕਾਰੀ ਐਡੀ ਗਿਰ ਗਈ ਹੈ। ਇਹਨਾਂ ਟੁੱਚਰ ਬੰਦਿਆਂ, ਟੁੱਚ ਦੁੱਕੀ ਦੇ ਬੰਦੇ ਆ ਯਾਰ, ਇਹਨਾਂ ਪਿੱਛੇ ਤੁਰੇ ਫਿਰਦੇ ਆ ਵਿਊਆਂ ਦੀ ਖਾਤਰ। ਤੁਸੀਂ ਯਾਰ ਚੰਗੀ ਖਬਰ ਦਿਓ, ਚੰਗੇ ਬੰਦਿਆਂ ਕੋਲੇ ਜਾਓ। ਲੈ ਪਿੰਕੇ ਜਰਗ ਕੋਲੇ ਕਿੰਨੇ ਕੁ ਬੰਦੇ ਗਏ ਆ? ਕਿੰਨੇ ਕੁ ਬੰਦੇ ਪਿੰਕੇ ਜਰਗ ਕੋਲੇ ਗਏ ਆ? ਪਿੰਕਾ ਜਰਗ ਰੋਜ਼ ਗਰਾਊਂਡਾਂ ਜਾਂਦਾ, ਹਜ਼ਾਰਾਂ ਬੰਦੇ ਉਹਦੇ ਪਿੱਛੇ ਹੁੰਦੇ ਆ। ਕਿੰਨੇ ਕੁ ਬੰਦੇ ਗਏ ਆ ਪਿੰਕੇ ਜਰਗ ਕੋਲੇ? ਕਿੰਨੇ ਕੁ ਬੰਦੇ ਐਮਐਲਏ ਕੋਲੇ ਜਾਂਦੇ ਆ ਵੀ ਤੁਸੀਂ ਕੀ ਵਿਕਾਸ ਕਾਰਜ ਕਰ ਰਹੇ ਹੋ, ਕੀ ਕੰਮ ਹੋ ਰਹੇ ਆ, ਕੈਬਨਿਟ ਦੀ ਮੀਟਿੰਗ ਹੋਈ, ਕੀ ਮਤਾ ਪਾਸ ਹੋਇਆ, ਕੀ ਉਹਤੇ ਡਿਬੇਟ ਹੋਈ ਆ, ਕੀ ਕਿਸਾਨਾਂ ਦੀਆਂ ਮੰਗਾਂ, ਕਿਉਂ ਵਿਕਾਸ ਕਾਰਜ ਰੁਕ ਗਏ, ਕਿਉਂ ਸੈਂਟਰ ਦੀ ਚਿੱਠੀ ਆ ਗਈ, ਕਿਉਂ ਰਾਜਪਾਲ ਨੇ ਮੀ ਤੇ ਜਾਂ ਫਿਰ ਉਹ ਭਵਿੱਖਬਾਣੀ ਵਾਲਾ ਚੱਲਿਆ ਹੋਇਆ, ਉਹਨਾਂ ਕੋਲੇ ਚੱਲ ਜਾਣਗੇ ਮਾਈਕ ਲੈ ਕੇ ਹਨਾ ਵੀ ਭਵਿੱਖਬਾਣੀਆਂ ਕਰ ਦੋ। ਉਹ ਯਾਰ ਦੱਸੋ, ਤੁਸੀਂ ਮੇਰੇ ਕੋਲੇ ਆ ਜਿਓ, ਮੈਂ ਕਰ ਦੂੰ ਭਵਿੱਖਬਾਣੀਆਂ ਤੁਹਾਨੂੰ, ਮੈਂ ਦੱਸੂ ਗਿੱਦੜਬਾਹੇ ਤੋਂ ਕੌਣ ਜਿੱਤਦਾ। ਛਾਲ ਨਾ ਛਾਲ ਲੱਗੇ ਕਹਿੰਦੇ ਘੁੰਮਦਿਆਂ ਦੀ, ਮੈਂ ਦੱਸੂ। ਉਹ ਨਾ ਮੈਂ ਤੁਹਾਨੂੰ ਦੱਸਦਾ, ਜਿਹੜੇ ਕਹਿੰਦੇ ਸੀ ਨਾ ਵੀ ਅਸੀਂ ਭਵਿੱਖਬਾਣੀਆਂ ਕਰਦੇ ਆਂ, ਹੁਣ ਉੱਥੇ ਗਿੱਦੜਬਾਹੇ ਦੇ ਵਿੱਚ ਆਹ ਸਥਿਤੀ ਹੋਈ ਪਈ ਆ, ਜਿਵੇਂ ਅਭਿਮਨਿਊ ਨਹੀਂ ਜਾ ਕੇ ਚੱਕਰਵਿਊਹ ਦੇ ਵਿੱਚ ਫਸ ਗਿਆ ਸੀ, ਉਹ ਹਾਲ ਹੋਇਆ ਪਿਆ ਬੰਦੇ ਦਾ ਵੀ ਹੁਣ ਨਿਕਲਣਾ ਕਿਵੇਂ ਆ, ਠੀਕ ਹੈ। ਉਹਨੂੰ ਕਹੇ ਹੁਣ ਕਰ ਭਵਿੱਖਬਾਣੀ, ਗੈਂਡੇ ਜੇ ਨੂੰ ਉਹਨੂੰ ਕਹੇ ਕਰ ਭਵਿੱਖਬਾਣੀ, ਕਿਉਂ ਨਹੀਂ ਕਰਦਾ ਹੁਣ ਭਵਿੱਖਬਾਣੀ, ਠੀਕ ਹੈ ਨਾ। ਇਹ ਯਾਰ ਕਹਿਣ ਨੂੰ ਕੀ ਹੈ, ਕਹਿ ਦਿੰਦਾ ਬੰਦਾ, ਹਵਾ ਨੂੰ ਵੇਖ ਕੇ ਕਿਹਾ ਜਾਂਦਾ ਹੁੰਦਾ, ਸਮਝ ਗਿਆ। ਉਹਨੂੰ ਕਹੇ ਹੁਣ ਨਹੀਂ ਕਰਦਾ ਭਵਿੱਖਬਾਣੀ। ਜਣਾ ਖਣਾ ਹੀ ਯਾਰ ਵਿਊਆਂ ਦੇ ਚੱਕਰਾਂ 'ਚ। ਯਾਰ ਚੰਗੇ ਮੁੱਦੇ, ਚੰਗੀਆਂ ਗੱਲਾਂ ਕਰਿਆ ਕਰੋ, ਠੀਕ ਆ। ਨਰਮੇ ਦਾ ਕੀ ਹਾਲ ਹੋ ਗਿਆ ਮਾਲਵੇ ਦੇ ਵਿੱਚ, ਠੀਕ ਹੈ, ਕਿਸੇ ਨੇ ਕੋਈ ਖਬਰ ਨਹੀਂ।
ਠੀਕ ਆ, ਚੰਗੇ ਪੋਡਕਾਸਟ ਕਰੋ, ਬਹੁਤ ਬਹੁਤ ਚੰਗੇ ਪੱਤਰਕਾਰ ਬੈਠੇ ਨੇ, ਬੁੱਧੀਜੀਵੀ ਬੈਠੇ ਨੇ, ਉਹਨਾਂ ਕੋਲੇ ਜਾਓ। ਕੀ ਹਾਲ ਹੋ ਗਿਆ ਪੰਜਾਬ ਦਾ, ਠੀਕ ਹੈ ਨਾ? ਬੁੱਢੇ ਨਾਲੇ ਬਾਰੇ ਪੱਤਰਕਾਰਾਂ ਨੂੰ ਚਾਹੀਦਾ ਕਿ ਉੱਥੇ ਜਾਓ, ਮੋਰਚਾ ਲਾਈ ਬੈਠੇ ਨੇ ਜਿਹੜੇ, ਠੀਕ ਹੈ, ਕਿੰਨੇ ਟਾਈਮ ਹੋ ਗਿਆ। ਹੋਰ ਨਸ਼ੇ ਦਾ ਮੁੱਦਾ ਯਾਰ, ਰੋਜ਼ ਮੁੰਡੇ ਮਰ ਰਹੇ, ਨਹੀਂ ਧਿਆਨ ਹੀ ਹੈ ਨਹੀਂ ਆ ਇਹਨਾਂ ਦੇ ਪਿੱਛੇ, ਸੋਸ਼ਲ ਮੀਡੀਆ ਪਿੱਛੇ ਯਾਰ। ਹਰ ਦੂਜੀ ਤੋਂ ਤੀਜੀ ਰੀਲ ਕੁੜੀਆਂ ਦੇ ਯਾਰ ਬੱਟ ਦੀ ਪਿੱਛੇ, ਕੀ ਮਤਲਬ ਤੁੱਕ ਬਣਦਾ ਯਾਰ ਉਹਨਾਂ ਦਾ? ਹਰ ਦੂਜੀ ਤੋਂ ਤੀਜੀ ਰੀਲ ਤਾਂ ਉਹੀ ਵੇਖ ਕੇ ਆਉਣ ਵਾਲੀ ਪੀੜ੍ਹੀ ਉਹੀ, ਉਹ ਦੂਜੀਆਂ ਕੁੜੀਆਂ ਆਪਣੀਆਂ ਧੀਆਂ ਭੈਣਾਂ ਹੀ ਆ, ਉਹ ਆਪਣੀਆਂ ਹੀ ਕੁੜੀਆਂ, ਉਹ ਉਹਨਾਂ ਨੇ ਵੀ ਤਾਂ ਉਹੀ ਕਰਨਾ ਯਾਰ, ਠੀਕ ਹੈ। ਤਾਂ ਦੂਸਰਾ ਯਾਰ ਪਿੱਛੇ ਪੁੱਛੇ ਜੋ ਵੀ ਆ ਇਗਨੋਰ ਕਰਿਓ, ਮਾਈਕ ਹੈ ਨਹੀਂ, ਜੋ ਵੀ ਆਵਾਜ਼ ਇਹਨੂੰ ਇੱਕ ਵਾਰੀ ਸੁਣ ਲਿਓ, ਹਨਾ। ਇਹ ਮੈਂ ਵੀਡੀਓ ਇੱਦਾਂ ਹੀ, ਪਤਾ ਕੀ ਹੈ ਯਾਰ, ਮੈਂ ਵੇਖ ਰਿਹਾ ਕਾਫੀ ਦਿਨਾਂ ਤੋਂ ਵੀਡੀਓ ਬਣਾਉਣੀ ਸੀਗੀ, ਹੁਣ ਆਪਾਂ ਰੈਗੂਲਰ ਵੀਡੀਓ ਪਾਇਆ ਕਰਾਂਗੇ। ਬਾਕੀ ਜੇ ਮੈਂ ਹੁਣ ਤਕਰੀਬਨ ਅਗਲੇ ਹਫਤੇ ਤੋਂ ਫਾਜ਼ਿਲਕਾ ਇੱਧਰ ਹੀ ਹੋਇਆ ਕਰੂੰਗਾ, ਜੇ ਕਿਸੇ ਵੀਰ ਨੇ ਆਪਣੇ ਨਾਲ ਬੈਠ ਕੇ ਹਫਤਾ ਵਾਰੀ ਪੋਡਕਾਸਟ ਕਰਨਾ ਹੋਇਆ ਕਰੂ ਪੰਜਾਬ ਦੇ ਮੁੱਦਿਆਂ ਤੇ, ਤਾਂ ਆਪਾਂ ਕਰ ਲਿਆ ਕਰਾਂਗੇ। ਬਟ ਜਿਹੜੇ ਆਹ ਮੁੱਦੇ ਆ ਬਾਈ ਜੀ, ਜੇ ਤਾਂ ਤੁਸੀਂ ਪੱਤਰਕਾਰੋ ਇਹ ਬੰਦ ਕਰ ਦੋਗੇ ਇਹਨਾਂ ਦੇ ਇੰਟਰਵਿਊ ਇੰਟਰਵਿਊ ਲੈਣੇ, ਇਹਨਾਂ ਦੇ ਪੋਡਕਾਸਟ ਕਰਨੇ, ਚੰਗੀ ਗੱਲ ਆ, ਤੇ ਨਹੀਂ ਤਾਂ ਫਿਰ ਬਾਈ ਜੀ ਤੁਹਾਡਾ ਜਿਹੜਾ ਟਰੋਲ ਆ ਜਾਂ ਤੁਹਾਡੀ ਜਿਹੜੀ ਆਹ ਮਤਲਬ ਕੀ ਕਹਿੰਦੇ ਹੁੰਦੇ ਆ ਉਹਨੂੰ ਕਰਾਂਗੇ ਵੀ ਤੁਸੀਂ ਚੰਗੀਆਂ ਖਬਰਾਂ ਨਹੀਂ ਦਿੰਦੇ, ਠੀਕ ਹੈ ਨਾ। sidhr jao ਪੱਤਰਕਾਰੋ, ਤੁਹਾਡੇ ਕੋਲੇ ਚੰਗੀ ਚੀਜ਼ ਹੈ, ਚੰਗਾ ਸੇਧ ਦਿਓ, ਚੰਗੀਆਂ ਖਬਰਾਂ ਪਹੁੰਚਾਓ, ਵਧੀਆ ਗੱਲ ਆ। ਤੇ ਇਹਨਾਂ ਪਖੰਡੀ ਲੋਕਾਂ ਦੇ ਇਹ ਇਹਨਾਂ ਕੋਲੇ ਜਾਣੋਂ ਹਟ ਜਾਓ, ਵਧੀਆ ਗੱਲ ਹੈ। ਤੁਹਾਡੇ ਕੋਲੇ ਵਧੀਆ ਫੋਲੋਅਰ ਆ ਤਾਂ ਚੰਗੀਆਂ ਚੀਜ਼ਾਂ ਲੋਕਾਂ ਤੱਕ ਪਹੁੰਚਾਓ। ਧੰਨਵਾਦ। ਵੀਡੀਓ ਤੁਹਾਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ।